ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਪੰਜਾਬ ਟੀਵੀ ਵਾਲੇ ਵਿੱਕੀ ਕੰਗ ਵੀਰ ਹੋਰਾਂ ਨੇ ਇੱਕ ਵੀਡੀਓ ਸ਼ੁਰੂ ਕੀਤੀ ਸੀ ਮਾੜਾ ਜਗੀਰਦਾਰ, ਹੈ ਨਾ। ਉਦੋਂ ਉਹਨਾਂ ਦੀਆਂ ਮਾੜਾ ਜਗੀਰਦਾਰ ਵੀਡੀਓ, ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵਾਲੀਆਂ ਵੀਡੀਓ ਚੱਲ ਰਹੀਆਂ ਸੀਗੀਆਂ। ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵਾਲੀ ਵੀਡੀਓ ਉਹਨਾਂ ਨੇ ਜੋ ਕਿ ਅਚਾਨਕ ਬੰਦ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਮਾੜਾ ਜਗੀਰਦਾਰ ਦਾ ਵੀ ਕੋਈ ਵੀ ਐਪੀਸੋਡ ਨਹੀਂ ਆਇਆ। ਸਾਰਿਆਂ ਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਬੁਰਾ ਲੱਗਿਆ ਕਿਉਂਕਿ ਸਾਰੇ ਉਸ ਵੀਡੀਓ ਦੇ ਨਾਲ ਜੁੜੇ ਹੋਏ ਸੀਗੇ। ਪਰ ਹੁਣ ਉਹਨਾਂ ਦੇ ਵੱਲੋਂ ਇੱਕ ਅਪਡੇਟ ਦਿੱਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਇੱਕ ਸ਼ੂਟ ਦਾ ਉਹਨਾਂ ਨੇ ਇੱਕ ਵਲੌਗ ਪਾਇਆ ਕਿ ਉਹਨਾਂ ਨੇ ਹੁਣ ਮਾੜਾ ਜਗੀਰਦਾਰ ਵੀਡੀਓ ਦੀ ਸ਼ੂਟਿੰਗ ਕਰ ਲਈ ਹੈ। ਬਹੁਤ ਜਲਦੀ ਉਹ ਆਪਣੇ ਅੱਗੇ ਇਹ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲੂਗਾ, ਮਾੜਾ ਜਗੀਰਦਾਰ ਦਾ 10ਵਾਂ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਖੁਸ਼ਖਬਰੀ ਦਿੱਤੀ ਗਈ ਹੈ ਕਿ ਉਹ ਕਲੰਕ 2 ਵੀਡੀਓ ਵੀ ਲੈ ਕੇ ਆ ਰਹੇ ਆ। ਕਿਸੇ ਨਾ ਕਿਸੇ ਦਿਨ ਉਸ ਦਾ ਵੀ ਰਿਵੀਲ ਕੀਤਾ ਜਾਵੇਗਾ ਕਿ ਕਿਹੜੇ ਦਿਨ, ਕਿੰਨੇ ਵਜੇ, ਕਿਹੜੇ ਚੈਨਲ ਉੱਤੇ ਉਹਨਾਂ ਵੱਲੋਂ ਵੀਡੀਓ ਆਵੇਗੀ। ਤੁਸੀਂ ਸਾਰੇ ਉਹਨਾਂ ਨਾਲ ਜੁੜੇ ਤੇ ਉਹਨਾਂ ਦੇ ਚੈਨਲ ਉੱਤੇ ਇੱਕ ਜਗੀਰਦਾਰ ਵੀਡੀਓ ਪਈ ਹੋਈ ਹੈ, ਜਗੀਰਦਾਰ ਦਾ ਪਹਿਲਾ ਭਾਗ ਪਿਆ ਹੋਇਆ, ਜੋ ਕਿ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਵੀਡੀਓ ਆ। ਉਹ ਸਾਰੇ ਜਾਣੇ ਜਾਓ ਚੈਨਲ ਤੇ ਦੇਖੋ, ਉਹ ਕਹਾਣੀ ਇੱਕ ਅਲੱਗ ਹੀ ਤਰੀਕੇ ਨਾਲ ਬਣਾਈ ਗਈ ਹੈ ਕਿ ਕਿਵੇਂ ਇੱਕ ਹੰਕਾਰੀ ਜਗੀਰਦਾਰ ਨੂੰ, ਹੈ ਨਾ, ਉਹ ਪੈਸੇ ਦਾ ਘਮੰਡ ਹੁੰਦਾ ਤੇ ਬਾਅਦ ਵਿੱਚ ਉਹ ਕਿੰਨਾ ਬੇਵਸ ਹੋ ਜਾਂਦਾ ਵਾ, ਹੈ ਨਾ। ਸਾਰੇ ਜਾਣੇ ਦੇਖਿਓ, ਇਹ ਅੱਜ ਦੀ ਕਹਾਣੀ ਆ ਕਿ ਜਿਵੇਂ ਲੋਕਾਂ ਦੇ ਨਾਲ ਹੁੰਦਾ ਵਾ, ਇਹ ਸਾਰੀ ਉਵੇਂ ਦੀ ਹੀ ਕਹਾਣੀ ਆ। ਜਿਹੜੇ ਲੋਕ ਕੁੜੀਆਂ ਜੰਮਣ ਤੋਂ ਡਰਦੇ ਆ ਜਾਂ, ਹੈ ਨਾ, ਇਹ ਬਹੁਤ ਹੀ ਵਧੀਆ ਪਾਸੇ ਵੀਡੀਓ ਨੂੰ ਲੈ ਕੇ ਜਾ ਰਹੇ ਆ। ਤੇ ਸਾਰੇ ਜਾਣੇ ਜਗੀਰਦਾਰ ਵੀਡੀਓ ਜ਼ਰੂਰ ਦੇਖਿਓ ਤੇ ਮਾੜਾ ਜਗੀਰਦਾਰ ਵੀਡੀਓ ਵੀ ਉਹਨਾਂ ਨੇ ਜਿਹੜਾ ਭਾਗ ਸ਼ੁਰੂ ਕੀਤਾ ਸੀ, ਉਹ ਵੀ ਬਹੁਤ ਜਲਦੀ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜੋ ਕਿ ਅਚਾਨਕ ਬੰਦ ਹੋ ਗਿਆ ਸੀ। ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।